ਹੱਥ ਜੋੜ ਕੇ ਬੇਨਤੀ ਹੈ ਸਾਰੀ ਸੰਗਤ ਨੂੰ ਵੀ gopi frandipuria ਪਿਛਲੀ ਵਾਰ 8000 ਦੀ ਸਾਈ ਲੈ ਕੇ 90,000 ਤੇ ਪੰਜ ਵੜ ਖੇਡਿਆ ਸੀ ਤੇ ਸਾਡੇ ਪਿੰਡ ਦਾ ਗੁਰੂ ਹਰਗੋਬਿੰਦ ਸਾਹਿਬ ਦਾ ਮੇਲਾ ਖਰਾਬ ਕੀਤਾ ਸੀ। ਫਿਰ ਸਾਨੂੰ ਆ ਪ੍ਰੀਤ ਭਲਵਾਨ ਨੇ ਆਖਿਆ, ਭਾਵੇਂ ਮੈਨੂੰ ਕੋਈ ਪੈਸਾ ਨਾ ਦਿਓ ਤੇ ਮੈਂ ਆ ਕੇ ਇੱਥੇ ਖੇਡਦਾ ਵਾਂ। ਉਹਦਾ ਬੜਾ ਸਤਿਕਾਰ ਪ੍ਰੀਤ ਭਲਵਾਨ ਦਾ। ਦੂਜੀ ਗੱਲ, ਅੱਜ ਅਸੀਂ ਆ ਲਾਗੋਂ ਸਾਡਾ ਮੁੰਡਾ ਉੱਠਿਆ ਵਾ ਏਕਮ ਪਤਾਪਰ, ਠੀਕ ਹੈ ਜੀ। ਏਕਮ ਪਤਾਪਰ ਨੂੰ ਅਸੀਂ ਆਖਿਆ ਸਾਡੀ ਟੀਮ ਨਹੀਂ ਆ, ਤੂੰ ਸਾਡੇ ਜਾਂ ਵੀਰ ਬਾਜੂ ਵੱਲੋਂ ਖੇਡ ਜਾਂ ਵੀਰ ਪ੍ਰੀਤ ਵੱਲੋਂ ਖੇਡ। ਪਰ ਉਹਦਾ ਫੋਨ ਸਾਨੂੰ ਪਤਾ ਲੱਗਾ ਵਾ ਗੋਪੀ ਨੇ ਉਹਨੂੰ ਨਹੀਂ ਖੇਡਣ ਦਿੱਤਾ ਪ੍ਰੀਤ ਵੱਲੋਂ, ਠੀਕ ਹੈ ਜੀ। ਬਾਜੂ ਵੱਲੋਂ ਉਹਨੂੰ ਨਹੀਂ ਖੇਡਣ ਦਿੱਤਾ ਗਿਆ। ਅਸੀਂ ਕਿਸੇ ਕੋਲ ਕੋਈ ਲੈਣਾ ਦੇਣਾ ਨਹੀਂ ਆ। ਇਹ ਸਪੋਰਟਸ ਮੈਨ ਆ ਜਿਹੜੇ ਆ, ਇਹ ਸਪੋਰਟਸਮੈਨ ਹੀ ਰਹਿਣ, ਇਹੋ ਜਿਹੀਆਂ ਗਲਤੀਆਂ ਨਾ ਕਰਨ, ਨਾ ਕਰਨ। ਇੱਥੇ ਜਿਹੜਾ ਉਹਦਾ ਇਲਾਕਾ ਸੀਗਾ, ਉਹਦਾ ਦਿਲ ਵਧਣਾ ਸੀ। ਹੋਰ ਸਾਡੇ ਪਿੰਡ ਦੇ, ਪਤਾਪੁਰ ਦੇ, ਗੁਰੂ ਕੀ ਵਡਾਲੀ ਦੇ, ਖਾਪੜ ਖੇੜੀ ਦੇ, ਬਾਸਰਕੇ ਦੇ ਸਾਡੇ ਮੁੰਡੇ ਹੋਰ ਉੱਠਣੇ ਸੀ, ਸਾਨੂੰ ਉਹਦੇ ਨਾਲ ਫਾਇਦਾ ਹੋਣਾ ਸੀ, ਸਾਡਾ ਨਾਂ ਵਧਣਾ ਸੀ। ਪਰ ਗੋਪੀ ਦੇ ਇੱਕੋ ਇੱਕ ਦੇ ਬੰਦੇ ਦੇ ਕਾਰਨ ਅੱਜ ਏਕਮ ਇਸ ਗਰਾਊਂਡ 'ਚ ਨਹੀਂ ਖੇਡ ਰਿਹਾ। ਵਾਹਿਗੁਰੂ ਖਾਲਸਾ ਤੇ ਵਾਹਿਗੁਰੂ ਫਤਿਹ।
ਲਓ ਜੀ।